ਜੈ ਭੀਮ, ਜੈ ਭਾਰਤ। ਅੱਜ ਅਸੀਂ ਬੈਠੇ ਹਾਂ ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਬੀਸਲਾ ਵਿਖੇ, ਜਿੱਥੇ ਅੱਜ ਗੱਲਬਾਤ ਕਰ ਰਹੇ ਹਾਂ Amrik Bisla ਜੀ ਨਾਲ। ਤੇ ਜਿਹੜੇ ਇਨਸਾਨ ਨੇ ਜਿਸ ਟਾਈਮ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ DS4 ਨਾਲ ਦੀ ਪਾਰਟੀ ਬਣਾਈ ਸੀ, ਉਸ ਪਾਰਟੀ ਦੇ ਵਿੱਚ ਉਸ ਪਾਰਟੀ ਦਾ ਸਾਥ ਦੇਣ ਲਈ, ਉਸ ਪਾਰਟੀ ਨੂੰ ਉੱਪਰ ਚੁੱਕਣ ਦੇ ਲਈ ਬੀਸਲਾ ਸਾਹਿਬ ਦਾ ਬਹੁਤ ਯੋਗਦਾਨ ਹੈ, ਜਿਹੜੇ ਕਿ ਇੱਕ ਟਾਈਮ ਦੇ ਉੱਤੇ ਨਾਟਕ ਕਰਦੇ ਹੁੰਦੇ ਸੀ ਜਿਹਦਾ ਨਾਮ ਸੀ ਨਵਾਂ ਚਿਰਾਗ ਨਵੀ ਰੋਸ਼ਨੀ, ਜਿਹਦੀ ਮੁੱਖ ਭੂਮਿਕਾ ਸ਼੍ਰੀ ਬੀਸਲਾ ਸਾਹਿਬ ਕਰਦੇ ਸਨ। ਕਿਹੜਾ ਰੋਲ ਹੁੰਦਾ ਸੀ ਆਪਣਾ ਜੀ?
ਠਾਕੁਰ ਰਣਜੀਤ ਸਿੰਘ ਦਾ ਅਤੇ ਵਿਜੇ ਦਾ।
ਇਹ ਮੁੱਖ ਭੂਮਿਕਾ ਜਿਹੜੀ ਆ ਵਿਜੇ ਦੀ ਨਿਭਾਉਂਦੇ ਹੁੰਦੇ ਸੀਗੇ, ਤੇ ਉਹ ਤਕਰੀਬਨ ਕਿੰਨੇ ਕੁ ਲੋਕਾਂ ਨੇ ਦੇਖਿਆ ਜੀ?
ਇਹ ਨਾਟਕ ਤਕਰੀਬਨ ਅਸੀਂ ਪੰਜਾਬ ਦੇ ਬਹੁਤ ਸਾਰੇ ਪਿੰਡ, ਤਕਰੀਬਨ 300-400 ਪਿੰਡ ਦੇ ਵਿੱਚ ਅਸੀਂ ਖੇਡ ਚੁੱਕੇ ਸੀ।
ਇਹਨਾਂ ਦੇ ਨਾਟਕ ਨੇ ਪੂਰੇ ਪੰਜਾਬ ਦੇ ਵਿੱਚ DS4 ਨਾਂ ਦੀ ਪਾਰਟੀ ਦੀ ਲਹਿਰ ਨੂੰ ਬਹੁਤ ਉੱਪਰ ਚੁੱਕਿਆ। ਤੇ ਉਹਦੇ ਨਾਲ ਨਾਲ ਤੁਸੀਂ ਜਿਹੜਾ ਆ, ਤੁਹਾਨੂੰ ਕੋਈ ਪੈਸਾ ਧੇਲਾ ਵੀ ਦਿੰਦੇ ਸੀ ਜਾਂ ਵੈਸੇ ਹੀ ਕਰ ਦਿੰਦੇ?
ਨਹੀਂ, ਕੋਈ ਸਾਨੂੰ ਪੈਸਾ ਧੇਲਾ ਨਹੀਂ ਸੀ ਮਿਲਦਾ। ਉਹਨਾਂ ਸਮਿਆਂ ਵਿੱਚ ਤਾਂ ਆਪ ਸਾਡਾ ਸਮਾਜ ਆਪ ਵੀ ਬਹੁਤ ਗਰੀਬ ਸੀਗਾ। ਅਸੀਂ ਤਾਂ ਸਿਰਫ ਜੋ ਸਾਨੂੰ ਉੱਪਰੋਂ ਸਟੇਜ ਦੇ ਉੱਤੋਂ ਕੋਈ ਕਲੈਕਸ਼ਨ ਹੋ ਜਾਣੀ, ਕੋਈ 100 ਹੋ ਜਾਣਾ, ਕੋਈ 200 ਹੋ ਜਾਣਾ, ਕੋਈ 300 ਹੋ ਜਾਣਾ, ਉਹਦੇ ਨਾਲ ਅਸੀਂ ਆਪਣਾ ਬਸ ਆਪਣਾ ਕਿਰਾਇਆ ਕੁਰਾਇਆ ਮੇਨਟੇਨ ਕਰਕੇ ਪ੍ਰੋਗਰਾਮ ਕਰਕੇ ਆ ਜਾਂਦੇ ਸੀ।
ਤੁਹਾਡੇ ਨਾਲ ਕਿਹੜੇ ਕਿਹੜੇ ਪਾਤਰ ਸਨ?
ਸਾਡੇ ਨਾਲ ਨਾਟਕ ਦੇ ਵਿੱਚ ਅਸੀਂ ਸ਼ੁਰੂਆਤ ਪਹਿਲਾਂ ਇਸ ਨਗਰ ਪਿੰਡ ਬੀਸਲਾ ਤੋਂ ਕੀਤੀ। ਸਾਡੇ ਵਿੱਚ ਪਿੰਡ ਬੀਸਲਾ ਦੇ FCI ਵਿੱਚ ਲੱਗੇ ਹੋਏ ਸੀ ਬਾਬੂ ਪਿਆਰਾ ਰਾਮ ਜੀ, ਅਤੇ ਉਹਨਾਂ ਨੇ ਸਾਨੂੰ ਇੱਕ ਦਿਨ ਕਿਹਾ ਵੀ ਸਾਹਿਬ ਕਾਂਸ਼ੀ ਰਾਮ ਜੀ ਨੇ ਮੂਸਾ ਆਉਣਾ ਹੈ ਅਤੇ ਚਲੋ ਉੱਥੇ ਚੱਲੀਏ, ਆਪਾਂ ਦੇਖ ਕੇ ਆਉਂਦੇ ਹਾਂ। ਅਤੇ ਅਸੀਂ ਸਾਈਕਲਾਂ 'ਤੇ ਗਏ। ਉਸ ਤੋਂ ਬਾਅਦ ਸਾਡੇ ਵਿੱਚ ਹੌਲੀ ਹੌਲੀ ਪਿਆਰਾ ਰਾਮ ਜੀ ਨੇ ਉਹਨਾਂ ਨੇ ਸਾਨੂੰ ਮੂਵਮੈਂਟ ਤੋਂ ਜਾਣੂ ਕਰਾਇਆ ਅਤੇ ਉਹਨੇ ਸਾਨੂੰ ਦੱਸਿਆ, ਕਿਉਂਕਿ ਸਾਨੂੰ ਗਾਉਣ ਤੋਂ ਪਹਿਲਾਂ ਸ਼ੌਕ ਸੀਗਾ ਨਾਟਕਾਂ ਦਾ, ਅਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਕ ਨਾਟਕ ਤੁਸੀਂ, ਮੈਂ ਤੁਹਾਨੂੰ ਸਟੋਰੀ ਲਿਖ ਕੇ ਦਿੰਦਾ ਹਾਂ, ਇਹ ਸੱਚੀ ਕਹਾਣੀ ਹੈ ਯੂਪੀ ਦੀ। ਯੂਪੀ ਦੇ ਵਿੱਚ ਇੱਕ ਠਾਕਰ ਲੋਕਾਂ ਨੇ ਇੱਕ ਲੜਕੇ ਦੀਆਂ ਬਾਹਾਂ ਜਿਹੜੀਆਂ ਸੀ ਵੱਢ ਦਿੱਤੀਆਂ। ਉਹਦੇ ਆਧਾਰ 'ਤੇ ਸਾਨੂੰ ਉਹਨਾਂ ਨੇ ਦੱਸਿਆ ਅਤੇ ਅਸੀਂ ਉਹ ਨਾਟਕ ਜਿਹੜਾ ਆਪਣੇ ਪੈਟਰਨ 'ਤੇ ਤਿਆਰ ਕੀਤਾ। ਅਤੇ ਪਹਿਲਾ ਨਾਟਕ ਅਸੀਂ ਪਿੰਡ ਕਾਲੇ ਵਾਲ ਭਗਤਾਂ 1984 ਦੇ ਵਿੱਚ ਖੇਡਿਆ। ਕਾਲੇ ਵਾਲੇ ਭਗਤਾਂ ਤੋਂ ਬਾਅਦ ਅਸੀਂ ਪਿੰਡ ਬਹਿਰਾਮ ਦੇ ਵਿੱਚ ਦੂਸਰਾ ਨਾਟਕ ਖੇਡਿਆ, ਨਵੀਂ ਚਿਰਾਗ ਨਵੀਂ ਰੋਸ਼ਨੀ। ਔਰ ਬਹਿਰਾਮ ਦੇ ਵਿੱਚ ਨਾਟਕ ਕਰਨ ਤੋਂ ਬਾਅਦ ਉੱਥੇ ਲੋਕ ਬਾੜ ਮਜਾਰੇ ਤੋਂ ਆਏ ਹੋਏ ਸੀ ਅਤੇ ਪਰਮਜੀਤ ਹੋਣੀ, ਉਹਨੇ ਸਾਨੂੰ ਕਿਹਾ ਵੀ ਸਾਡੇ ਪਿੰਡ ਆਇਓ। ਅਸੀਂ ਬਾੜ ਮਜਾਰੇ ਨਰਿੰਦਰ ਹੋਣਾ ਦੇ ਕੋਲ ਇਹ ਨਾਟਕ ਖੇਡਿਆ। ਉਸ ਤੋਂ ਬਾਅਦ ਫਿਰ ਸਾਡੀ ਜਿਹੜੀ ਲਹਿਰ ਸੀ ਹੌਲੀ ਹੌਲੀ ਪਿੰਡਾਂ ਦੇ ਵਿੱਚ ਚੱਲ ਪਈ ਅਤੇ ਮੂਵਮੈਂਟ ਇੱਥੇ ਤੱਕ ਪਹੁੰਚ ਗਏ ਕਿ ਸਾਨੂੰ ਛਪਾਰ ਦੇ ਮੇਲੇ 'ਤੇ ਸਾਨੂੰ ਪ੍ਰੋਗਰਾਮ ਕਰਨ ਦਾ ਮੌਕਾ ਮਿਲਿਆ। ਅਤੇ ਉਹ ਛਪਾਰ ਦੇ ਮੇਲੇ 'ਤੇ ਸਾਨੂੰ ਮਤਲਬ 8-10 ਪ੍ਰੋਗਰਾਮ ਉਸੇ ਨਾਈਟ ਵਿੱਚ ਬੁੱਕ ਹੋਏ। ਅਤੇ ਉਸ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਹਰ ਰੋਜ਼ ਅਸੀਂ ਆਪਣਾ ਘਰ ਘੱਟ ਨਹੀਂ ਦੇਖਿਆ, ਹਰ ਰੋਜ਼ ਨਾਟਕਾਂ ਦੇ ਵਿੱਚ ਅਤੇ ਦਿਨੇ ਕਿਤੇ ਮੀਟਿੰਗਾਂ 'ਤੇ ਚੱਲ ਜਾਣਾ ਜਾਂ ਕਿਤੇ ਰੈਲੀਆਂ 'ਤੇ ਹੋਰ ਕਿਤੇ ਚੱਲ ਜਾਣਾ, ਅਤੇ ਇੱਦਾਂ ਸਾਡੀ ਨਾਟਕਾਂ ਦੀ ਸ਼ੁਰੂਆਤ ਹੋਈ।
ਤੁਹਾਡੇ ਪਾਤਰ ਕਿਹੜੇ ਕਿਹੜੇ ਸੀਗੇ ਆਪਣੇ ਹਲਕੇ ਦੇ?
ਸਾਡੇ ਨਾਲ ਪਾਤਰ ਜਿਹੜੇ ਸੀਗੇ ਜੀ, ਮੈਂ ਸਵਰਗਵਾਸੀ ਜੋਗਿੰਦਰਪਾਲ ਜੌਹਰੀ, ਜਿਹਨਾਂ ਨੇ ਖੁਰਾਲਗੜ੍ਹ ਵਿਖੇ ਵੀ ਸੇਵਾ ਕੀਤੀ ਹੈ ਅਤੇ ਆਪਣੀ ਹੁਣ ਇਸ ਦੁਨੀਆ ਤੋਂ ਫਾਨੀ ਹੋ ਗਏ ਨੇ। ਅਤੇ ਮੇਰੇ ਨਾਲ ਸੀਗਾ ਸਾਡੇ ਚਾਚੇ ਦਾ ਲੜਕਾ ਬਲਵਿੰਦਰ ਬੰਗੜ, ਉਹ ਵੀ ਬਹੁਤ ਚਿਰ ਪਹਿਲਾਂ ਐਕਸਪਾਇਰ ਹੋ ਗਏ। ਅਤੇ ਨਾਲ ਸਾਡੇ ਰਾਮ ਸਰੂਪ ਮੱਲਾ ਸੋਢੀਆਂ ਅਤੇ ਸਾਡੇ ਸਰੂਪ ਚੰਦ ਜੀ ਸਾਡੇ ਬੀਸਲਾ ਨਗਰ ਤੋਂ, ਅਤੇ ਪਾਲ ਰਾਮ ਜੀ ਅਤੇ ਗੁਰਮੀਤ ਰਾਮ ਜੀ, ਚਮਨ ਲਾਲ ਜੀ, ਅਸੀਂ ਐਸੇ ਪਿੰਡ ਤੋਂ ਨਾਟਕ ਦੀ ਜਿਹੜੀ ਟੀਮ ਬਣਾਈ ਸੀ ਅਤੇ ਉਸੇ ਨਾਟਕ ਦੇ ਟੀਮ ਦੇ ਤਹਿਤ ਅਸੀਂ ਸਾਰੇ ਪੰਜਾਬ ਵਿੱਚ ਨਾਟਕ ਕੀਤੇ।
ਤੁਸੀਂ ਇਸ ਲਹਿਰ ਨੂੰ ਅੱਗੇ ਪਹੁੰਚਾਇਆ, ਤੁਹਾਡੇ ਨਾਲ ਲੀਡਰ ਕਿਹੜੇ ਕਿਹੜੇ ਆਉਂਦੇ ਸੀਗੇ ਜਿਹੜੇ ਤੁਹਾਡਾ ਭਾਸ਼ਣ ਕਰਦੇ ਸਾਥ ਦਿੰਦੇ ਸੀ?
ਸਾਡੇ ਨਾਲ ਲੀਡਰ ਸਾਹਿਬਾਨ ਉਹਨਾਂ ਸਮਿਆਂ ਦੇ ਵਿੱਚ ਅਸੀਂ ਨਾਟਕ ਜਿਸ ਵੀ ਪਿੰਡ ਵਿੱਚ ਹੋਣਾ ਅਤੇ ਉਹਨਾਂ ਸਮਿਆਂ ਦੇ ਵਿੱਚ ਮਾਨਯੋਗ ਹਰਭਜਨ ਲਾਖਾ ਜੀ, ਮਾਨਯੋਗ ਸਤਨਾਮ ਸਿੰਘ ਕੈਂਸ ਜੀ, ਕਰੀਮਪੁਰੀ ਸਾਹਿਬ ਅਤੇ ਸ਼ਿੰਗਾਰਾ ਰਾਮ ਸਹੂੰਗੜਾ ਜੀ, ਐਡਵੋਕੇਟ ਸਾਹਿਬ, ਤਕਰੀਬਨ ਤਕਰੀਬਨ ਉਹਨਾਂ ਸਮਿਆਂ ਦੇ ਵਿੱਚ ਜਿੰਨੇ ਵੀ ਲੀਡਰਸ਼ਿਪ ਸੀ ਸਾਰੀ ਹੀ ਸਾਡੇ ਨਾਟਕਾਂ 'ਤੇ ਆਪਣਾ ਜਿਹੜਾ ਸੀ ਉਹ ਸਪੀਚ ਦੇ ਤੌਰ 'ਤੇ ਆਪਣਾ ਸਮਾਜ ਨੂੰ ਜਾਗਰੂਕ ਕਰਦੀ ਰਹੀ।
ਅੱਛਾ ਜੀ, ਨਾਟਕ ਕਰਨ ਤੋਂ ਪਹਿਲਾਂ ਤੁਸੀਂ ਜਿਹੜਾ ਆ ਕਿਹੜਾ ਕੰਮ ਕਰਦੇ ਸੀਗੇ ਜੀ?
ਨਾਟਕ ਕਰਨ ਤੋਂ ਪਹਿਲਾਂ ਜੀ ਮੈਂ ਤਾਂ ਮੇਰੀ ਸਰਕਾਰੀ ਨੌਕਰੀ ਸੀ, ਮਿਲਕ ਫੈਡ ਮਹਿਕਮੇ ਵਿੱਚ ਮੈਂ ਇੱਕ ਮੁਲਾਜ਼ਮ ਸੀਗਾ, ਪਰ ਨਾਟਕਾਂ ਦੀ ਚੇਟਕ ਨੇ ਐਸੀ ਸਾਨੂੰ ਜਨੂੰਨ ਭਰ ਦਿੱਤਾ, ਸਾਡੀ ਪਾਰਟੀ ਨੇ ਇਹੋ ਜਿਹਾ ਜਨੂੰਨ ਸਾਹਿਬ ਕਾਂਸ਼ੀ ਰਾਮ ਨੇ ਭਰਿਆ ਅਤੇ ਅਸੀਂ ਆਪਣੀ ਨੌਕਰੀ ਦੀ ਪਰਵਾਹ ਨਹੀਂ ਕੀਤੀ ਅਤੇ ਬਸ ਮੈਂ ਆਪਣੀ ਨੌਕਰੀ ਛੱਡ ਕੇ ਅਤੇ ਮੈਂ ਆਪਣੀ ਪਾਰਟੀ ਨੂੰ ਸਮਰਪਿਤ ਹੋ ਗਿਆ।
ਅੱਜ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਰਹਿ ਰਹੇ ਆ, ਕੀ ਤੁਹਾਡਾ ਰੋਟੀ ਪਾਣੀ ਵਧੀਆ ਚੱਲ ਰਿਹਾ ਜਾਂ ਕਿੱਦਾਂ ਚੱਲ ਰਿਹਾ ਜੀ?
ਰੋਟੀ ਪਾਣੀ ਦਾ ਗੁਜ਼ਾਰਾ ਤਾਂ ਬੜੀ ਆਪਾਂ ਮੁਸ਼ਕਿਲ ਨਾਲ ਕਹਿ ਸਕਦੇ ਹਾਂ, ਕਿਉਂਕਿ ਮੇਰੇ 12-13 ਸਾਲ ਹੋ ਗਏ ਆ, ਮੇਰਾ ਬਹਿਰਾਮ ਦੇ ਵਿੱਚ ਐਕਸੀਡੈਂਟ ਹੋ ਗਿਆ, ਮੇਰਾ ਚੂੜਾ ਟੁੱਟ ਗਿਆ, ਬਾਂਹ ਟੁੱਟ ਗਈ, ਦਿਮਾਗ ਦੇ ਵਿੱਚ ਸੱਟ ਲੱਗ ਗਈ, ਦਿਮਾਗ 'ਚ ਕਲਾਊਡ ਬਣ ਗਏ, ਪਰ ਕਿਸੇ ਵੀ ਸੱਜਣ ਨੇ ਮੇਰੀ ਆ ਕੇ ਬਾਂਹ ਨਹੀਂ ਫੜੀ। ਸਿਰਫ ਮੇਰਾ ਬੇਟਾ ਕਟਿੰਗ ਦਾ ਕੰਮ ਕਰਦਾ ਹੈ ਅਤੇ ਛੋਟਾ ਮੁੰਡਾ ਗਾਉਣ ਲੱਗਾ ਸੀਗਾ, ਪਰ ਉਹਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ।
ਅਤੇ ਹੁਣ ਦੇ ਲੀਡਰਾਂ ਨੇ ਵੀ ਕਿਸੇ ਨੇ ਪੁੱਛਿਆ ਜੀ ਤੁਹਾਨੂੰ?
ਨਹੀਂ, ਜਦੋਂ ਦੀ ਮੇਰੀ ਸੱਟ ਲੱਗੀ ਆ 12-13 ਸਾਲ ਹੋ ਗਏ ਮੈਨੂੰ ਘਰ ਦੇ ਵਿੱਚ ਪਏ ਨੂੰ, ਕੋਈ ਮੇਰਾ ਸੱਜਣ ਨੇੜੇ ਨਹੀਂ ਆਇਆ ਅਤੇ ਕਿਸੇ ਨੇ ਆ ਕੇ ਮੈਨੂੰ ਬਾਂਹ ਨਹੀਂ ਪੁੱਛੀ। ਹੁਣ ਮੈਨੂੰ ਆ 20 ਤਰੀਕ ਨੂੰ ਫਿਰ ਪੈਰਾਲਾਈਜ਼ ਦਾ ਅਟੈਕ ਹੋ ਗਿਆ ਅਤੇ ਮੈਂ ਚੰਡੀਗੜ੍ਹ ਪਹਿਲਾਂ ਢਾਹਾਂ ਕਰਿਆ ਹਸਪਤਾਲ ਦਾਖਲ ਰਿਹਾ, ਉਸ ਤੋਂ ਬਾਅਦ ਫਿਰ ਮੈਂ ਚੰਡੀਗੜ੍ਹ ਦਾਖਲ ਰਿਹਾ, ਪਰ ਕਿਸੇ ਵੀ ਮੇਰੇ ਸੱਜਣ ਨੇ ਮੇਰੀ ਨਾ ਕਿਸੇ ਪਾਰਟੀ ਨੇ ਨਾ ਕਿਸੇ ਲੀਡਰ ਨੇ ਮੇਰੀ ਆ ਕੇ ਹਾਂ ਦਾ ਨਾਅਰਾ ਨਹੀਂ ਮਾਰਿਆ, ਨਾ ਮੈਨੂੰ ਪੁੱਛਿਆ ਜੀ। ਆਹ 12 ਸਾਲਾਂ ਦੇ ਵਿੱਚ ਕਿਸੇ ਨੇ ਵੀ ਆ ਕੇ ਪੁੱਛਿਆ ਨਹੀਂ।
ਹੁਣ ਤੁਹਾਡੇ BSP ਲਈ ਹੌਸਲੇ ਉਸੇ ਤਰ੍ਹਾਂ ਬੁਲੰਦ ਆ ਜਾਂ ਹੌਸਲੇ ਢਹਿ ਗਏ ਨੇ?
ਹਾਂ, ਹੌਸਲੇ ਤਾਂ ਉਸੇ ਤਰ੍ਹਾਂ ਬੁਲੰਦ ਆ ਮੇਰੇ ਉਹ, ਕਿਉਂਕਿ ਜਿਹੜਾ ਸਾਡਾ ਕੀੜਾ ਸਾਹਿਬ ਕਾਂਸ਼ੀ ਰਾਮ ਨੇ ਸਾਡੇ ਦਿਮਾਗ ਵਿੱਚ ਭਰਿਆ ਆ, ਉਹ ਤਾਂ ਉੱਥੇ ਹੀ ਉੱਥੇ ਤਾਰ ਤਾਂ ਸਾਡੀ ਉੱਥੇ ਵੱਜਦੀ ਆ। ਔਰ ਐਸਾ ਚੂਲਾ ਚੂਲਾ ਮੇਰੇ ਟੁੱਟੇ ਹੋਣ ਦੇ ਬਾਵਜੂਦ ਵੀ ਅਤੇ ਮੈਂ ਇਸ ਸਾਲ ਵੀ ਫਿਰ ਬੂਥ ਲਾਇਆ ਹੈ ਨਾ, ਪੂਰਾ ਪਾਰਟੀ ਦਾ ਕੰਮ ਕਰਦੇ ਹਾਂ। ਜੇ ਆਹ ਮੈਨੂੰ ਇੱਕ ਪ੍ਰੋਬਲਮ ਆਉਂਦੀ ਆ ਵੀ ਮੈਂ ਦੂਰ ਆਪਣੇ ਕਾਨਫਰੰਸਾਂ ਵਿੱਚ ਜਾਂ ਨਹੀਂ ਜਾ ਸਕਦਾ, ਕਿਉਂਕਿ ਮੈਨੂੰ ਚੱਲਣ ਦੀ ਪ੍ਰੋਬਲਮ ਹੈ, ਚੂਲਾ ਟੁੱਟਿਆ, ਬਾਂਹ ਟੁੱਟੀ ਵਾ, ਨਿਗ੍ਹਾ 'ਚ ਬੜੀ ਪ੍ਰੋਬਲਮ, ਜੇ ਕਿ ਮੈਨੂੰ ਨਾਲ ਲੈ ਜਾਵੇ ਤਾਂ ਮੈਂ ਜਾਂਦਾ, ਪਰ ਮੈਂ ਆਪਣੇ ਆਪਣੇ ਗਰਾਊਂਡ ਲੈਵਲ 'ਤੇ ਆਪਣਾ ਕੰਮ ਜ਼ਰੂਰ ਕਰਦਾ ਪਾਰਟੀ ਲਈ।
ਇਹ ਸਨ ਬੀਸਲਾ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਆਪਣੇ ਬਾਰੇ, ਜਿਨ੍ਹਾਂ ਨੇ ਨਵਾਂ ਚਿਰਾਗ ਨਵੀਂ ਰੋਸ਼ਨੀ ਨਾਟਕ ਕੀਤੇ ਆ, ਇਸ ਪਾਰਟੀ ਨੂੰ ਆਪਣੇ ਪੈਰਾਂ 'ਤੇ ਲਿਆਂਦਾ। ਇਹਨਾਂ ਦੇ ਨਾਲ ਕਈ ਪਾਤਰ ਸਨ ਜਿਹੜੇ ਨਾਟਕ ਕਰਦੇ ਸਨ, ਉਹ ਵੀ ਵਿਚਾਰੇ ਕੁਛ ਤਾਂ ਦੁਨੀਆ ਤੋਂ ਚਲੇ ਗਏ, ਕੁਛ ਗਰੀਬੀ ਦੀ ਰੇਖਾ ਵਿੱਚ ਰਹਿ ਰਹੇ ਆ। ਇਹਨਾਂ ਨੇ ਆਪਣੇ ਮੂੰਹ ਤਾਂ ਨਹੀਂ ਕਹਿਣਾ ਵੀ ਮੇਰੀ ਹੈਲਪ ਕਰੋ, ਲੇਕਿਨ ਮੈਂ ਕਹਿ ਰਿਹਾ ਵੀ ਇਹੋ ਜਿਹੇ ਵਰਕਰ ਜਿਨ੍ਹਾਂ ਨੇ ਸਮਾਜ ਦੇ ਵਿੱਚ ਸਮਾਜ ਨੂੰ ਉੱਪਰ ਚੱਕਣ ਦੇ ਲਈ ਆਪਣਾ ਮਨ ਧਨ ਔਰ ਆਪਣੀ ਜ਼ਿੰਦਗੀ ਸਾਰੀ ਇਸ ਪਾਰਟੀ ਦੇ ਉੱਪਰ ਲਾ ਦਿੱਤੀ ਆ, ਅਤੇ ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਅੱਛਾ, ਇੱਕ ਹੋਰ ਗੱਲ ਹੈ ਜੀ, ਤੁਹਾਡੇ ਨਾਲ ਕੁਛ ਵਰਕਰਾਂ ਨੇ ਕਿਹਾ ਸੀ ਵੀ ਅੱਜ ਤੋਂ ਬਾਅਦ ਅਸੀਂ ਵਿਆਹ ਨਹੀਂ ਕਰਾਵਾਂਗੇ ਵੀ ਆਪਣੇ ਬਿਰਕਾਂ ਦੇ ਵਿੱਚ, ਕੀ ਇਹ ਗੱਲ ਸੱਚੀ ਹੈ ਜੀ?
ਹਾਂਜੀ, ਸਾਡਾ ਨਾਟਕ ਵੀ ਸੀਗਾ ਬਿਰਕਾਂ ਪਿੰਡ ਦੇ ਵਿੱਚ। ਉਦੋਂ ਉੱਥੇ ਦੇ ਸਰਪੰਚ ਸਾਹਿਬ ਸਤਪਾਲ ਜੀ ਅਤੇ ਹੋਰ ਰਾਮ ਸਰੂਪ ਜੀ ਪੂਰੇ ਜਵਾਨ ਸੀਗੇ, ਅਤੇ ਉਹਨਾਂ ਸਮੇਂ ਦੇ ਵਿੱਚ ਹੋਰ ਬਹੁਤ ਸਾਰੇ ਉੱਥੇ ਮੀਟਿੰਗ ਹੋਈ ਸੀਗੀ, ਜਿੰਨੇ ਵੀ ਨਾਟਕ ਦੇਖ ਕੇ ਬਹੁਤ ਸਾਰੇ ਮੁੰਡਿਆਂ ਨੇ ਕਿਹਾ ਵੀ ਅਸੀਂ ਸਾਹਿਬ ਕਾਂਸ਼ੀ ਰਾਮ ਦੇ ਮਿਸ਼ਨ ਨੂੰ ਅੱਗੇ ਵਧਾਉਣ ਲਈ ਅਸੀਂ ਜਿਹੜਾ ਮਤਲਬ ਵਿਆਹ ਦੇ ਚੱਕਰ ਦੇ ਵਿੱਚ ਨਹੀਂ ਪੈਣਾ ਚਾਹੁੰਦੇ। ਪਰ ਉੱਥੇ 40-50 ਵਰਕਰ ਸੀਗੇ ਜਿਨ੍ਹਾਂ ਨੇ ਕਸਮ ਖਾਧੀ ਅਸੀਂ ਵਿਆਹ ਨਹੀਂ ਕਰਾਵਾਂਗੇ, ਜਿਨ੍ਹਾਂ ਵਿੱਚ ਸਾਡਾ ਸਾਥੀ ਜੋਗਿੰਦਰਪਾਲ ਜੌਹਰੀ ਵੀ ਸੀ ਅਤੇ ਹੋਰ ਵੀ ਬਹੁਤ ਸਾਰੇ ਪਾਤਰ ਉਹਨਾਂ ਦੇ ਨਾਲ ਸੀਗੇ।
ਦੇਖੋ ਜੀ, ਇਹ ਬਹੁਤ ਬੜੀ ਗੱਲ ਆ, ਜਿਨ੍ਹਾਂ ਨੇ ਆਪਣਾ ਜੀਵਨ ਸਾਰਾ ਬਹੁਜਨ ਸਮਾਜ ਪਾਰਟੀ ਦੇ ਲੇਖੇ ਲਾਇਆ ਹੋਇਆ, ਸਾਨੂੰ ਉਹਨਾਂ ਦੀ ਕਦਰ ਕਰਨੀ ਚਾਹੀਦੀ। ਉਹਨਾਂ ਦੀਆਂ ਯਾਦ ਵਿੱਚ ਕੁਛ ਨਾ ਕੁਛ, ਜਿਹੜੇ ਚਲੇ ਗਏ ਉਹਨਾਂ ਦੀ ਯਾਦ ਵਿੱਚ ਕੁਛ ਨਾ ਕੁਛ ਬਣਾਉਣਾ ਚਾਹੀਦਾ ਆ, ਤਾਂ ਕਿ ਆਪਣਾ ਸਮਾਜ ਜਿਹੜਾ ਹੈ ਆਪਣੇ ਸਮਾਜ ਦੇ ਕੀਤੇ ਹੋਏ ਵਰਕਰਾਂ ਦੇ ਕੰਮਾਂ ਨੂੰ ਯਾਦ ਕਰਨ ਔਰ ਇਹ ਨਾ ਕਹਿਣ ਵੀ ਉਹਨੇ ਕੀ ਖੱਟਿਆ, ਸਾਨੂੰ ਕੀ ਦੇਣਗੇ। ਇਸੇ ਲਈ ਸਾਡਾ ਸਮਾਜ ਜਿਹੜਾ ਆ ਉਹ ਕਾਮਯਾਬ। ਕਹਿੰਦੇ ਹੁੰਦੇ ਜਿਹੜੇ ਸਮਾਜ ਦੇ ਲੋਕੀ ਜਾਗਦੇ ਨੇ, ਉਹ ਸਮਾਜ ਦੇ ਲੋਕੀ ਜਿਹੜੇ ਆਪਣੇ ਕੀਤੇ ਹੋਏ ਲੋਕਾਂ ਦੇ ਵਰਕਰਾਂ ਦੇ ਕੰਮਾਂ ਨੂੰ ਜਾਣੂ ਰੱਖਦੇ ਹਨ। ਇਸੇ ਤਰ੍ਹਾਂ ਸਾਨੂੰ ਵੀ ਉਹਨਾਂ ਦੇ ਕੰਮਾਂ 'ਤੇ ਜਾਣੂ ਹੋਣਾ ਚਾਹੀਦਾ ਆ।
ਅਤੇ ਮੈਂ ਛਿੰਦਾ ਕੌਲਧਾਰ kranti TV ਦਾ ਆਪਣੇ ਤਨੋਂ ਮਨੋਂ ਬਹੁਤ ਹੀ ਧੰਨਵਾਦ ਕਰਦਾ ਹਾਂ, ਕਿਉਂਕਿ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਨੂੰ ਅੱਜ ਯਾਦ ਕੀਤਾ ਹੈ, ਕਿਉਂਕਿ ਮੈਂ ਤਾਂ ਬਿਲਕੁਲ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰੇ ਕੋਲ ਚੱਲ ਕੇ ਮੇਰੇ ਵੀਰ ਜੀ ਆਉਗੇ, ਪਰ ਮੈਂ kranti TV ਦਾ ਅੰਤ ਦਿਲੋਂ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ।
ਅਸੀਂ ਗੱਲਬਾਤ ਕੀਤੀ ਅੱਜ ਬੀਸਲਾ ਸਾਹਿਬ ਨਾਲ, ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ ਜਿਨ੍ਹਾਂ ਨੇ ਬਹੁਜਨ ਸਮਾਜ ਪਾਰਟੀ ਨੂੰ DS4 ਤੋਂ ਲੈ ਕੇ ਹੁਣ ਤੱਕ ਜਿਹੜਾ ਇਹਨਾਂ ਨੇ ਯੋਗਦਾਨ ਪਾਈ ਰੱਖਿਆ ਆ। ਅਸੀਂ ਬੜੇ ਧੰਨਵਾਦੀ ਹਾਂ। ਜੈ ਭੀਮ, ਜੈ ਭਾਰਤ।